ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦਾ ਵਲੌਗ ਹੈ ਜੀ ਸਟਾਰਟ ਆਪਣਾ ਇਹ ਸੋਹਣੇ ਜਿਹੇ ਫੁੱਲਾਂ ਦੇ ਨਾਲ। ਉਮੀਦ ਹੈ ਵਾਹਿਗੁਰੂ ਜੀ ਸਾਰਿਆਂ ਦੀ ਜ਼ਿੰਦਗੀ ਇਹ ਫੁੱਲਾਂ ਦੀ ਤਰ੍ਹਾਂ ਖਿੜੀ ਰੱਖਣ ਜੀ। ਤੇ ਅੱਜ ਮੌਸਮ ਹੈਗਾ ਜੀ ਬੱਦਲਵਾਈ ਦਾ, ਕਦੇ ਧੁੱਪ ਨਿਕਲ ਆਉਂਦੀ ਹੈ ਤੇ ਕਦੇ ਬੱਦਲ ਜਿਹੇ ਹੋ ਜਾਂਦੇ ਨੇ। ਹੁਣ ਧੁੱਪ ਨਿਕਲੀ ਹੈ ਜੀ, ਪਹਿਲਾਂ ਦੁਪਹਿਰ ਤੋਂ ਬਾਅਦ ਬੱਦਲਵਾਈ ਸੀਗੀ। ਤੇ ਆਪਾਂ ਕਣਕ ਇਕੱਠੀ ਕਰ ਦਿੱਤੀ ਹੈ। ਇਹ ਚਾਕ ਡੇਲੀ ਘਸਾਉਣਾ ਪੈਂਦਾ ਇਹਦੇ ਆਲੇ ਦੁਆਲੇ। ਚਾਰ ਪੰਜ ਦਿਨ ਹੋ ਗਏ ਜੀ, ਸੁੱਕ ਗਈ ਹੋਊਗੀ ਹੁਣ ਤਾਂ। ਇਹਨੂੰ ਦੇਖ ਕੇ ਮੈਂ ਥੈਲੇ ਦੇ ਵਿੱਚ ਪਾ ਦੂੰਗੀ, ਮੌਸਮ ਦਾ ਪਤਾ ਨਹੀਂ ਹੁੰਦਾ, ਰਾਤ ਨੂੰ ਬਾਹਰ ਪਈ ਫਿਰ ਭਿੱਜ ਜੂਗੀ ਜੀ। ਤੇ ਇਹ ਲਿਆਂਦਾ ਹੋਇਆ ਜੀ ਬਾਲਣ ਚ ਲਿਆ ਕੇ, ਇਹ ਲਿਆਂਦਾ ਜੀ ਫਤਿਹਗੜ੍ਹ ਸਾਹਿਬ ਲਈ, ਉੱਥੇ ਲੰਗਰ ਲਾਉਂਦੇ ਹੁੰਦੇ ਨੇ ਆਪਣੇ ਪਿੰਡੋਂ, ਉੱਥੇ ਜਾਣਾ ਜੀ ਇਹ। ਤੇ ਇੱਧਰ ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਨੇ। ਸਵੇਰੇ ਸਵੇਰੇ ਕੰਮਾਂ 'ਚ ਬਲੌਗ ਸਟਾਰਟ ਨਹੀਂ ਹੁੰਦਾ ਜੀ। ਤੇ ਉਸ ਤੋਂ ਬਾਅਦ ਫਿਰ ਦੁਪਹਿਰੇ ਵੀ ਮੈਂ ਗੁਰਦੁਆਰਾ ਸਾਹਿਬ ਭੋਗ ਤੇ ਚਲੀ ਗਈ ਸੀ, ਮਰਗਤ ਦਾ ਭੋਗ ਸੀ ਕਿਸੇ ਦਾ, ਉੱਥੇ ਜਾਣਾ ਪੈ ਗਿਆ। ਤੇ ਕੱਪੜੇ ਧੋ ਗਈ ਸੀ, ਜਿਹੜੇ ਸੁੱਕ ਗਏ ਨੇ ਉਹ ਲਾਹ ਲਾਂਗੇ ਜੀ, ਕੋਈ ਜਿਹੜਾ ਮੋਟਾ ਉਹੀ ਰਹਿ ਜਾਂਦਾ। ਅੱਜ ਧੁੱਪ ਘੱਟ ਸੀਗੀ ਨਾ, ਤਾਂ ਕਰਕੇ ਘੱਟ ਸੁੱਕੇ ਨੇ। ਤੇ ਜਿਹੜੇ ਵਿਆਹਾਂ ਤੇ ਕੱਪੜੇ ਪਾਏ ਸੀ ਉਹਨਾਂ ਦੀ ਤਹਿ ਲਾ ਕੇ ਉਹਨਾਂ ਨੂੰ ਸਾਂਭਦੀ ਹਾਂ ਜੀ ਅੰਦਰ, ਮੇਰੇ ਸੂਟ ਜਿਹੜੇ ਪਏ ਨੇ। ਚਲੋ ਜੀ ਅੰਦਰ ਚੱਲਦੇ ਹਾਂ। ਇੱਥੇ ਮੈਂ ਲਾਉਣੀ ਆ ਜੀ ਨਵੇਂ ਕੱਪੜਿਆਂ ਦੀਆਂ ਤਹਿਆਂ। ਇਹ ਤਿੰਨ ਸੂਟ ਵਿਆਹ ਪਾ ਕੇ ਗਏ ਸੀ ਆਪਾਂ, ਇੱਥੇ ਲਮਕਦੇ ਸੀਗੇ ਆਪਣੇ। ਇੱਕ ਵਾਰੀ ਪਾ ਕੇ ਧੋਤੇ ਤਾਂ ਨਹੀਂ ਜਾਂਦੇ ਜੀ, ਫਿਰ ਖਰਾਬ ਹੋ ਜਾਂਦੇ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਤਹਿ ਲਾ ਕੇ ਰੱਖ ਦਾਂਗੇ। ਹਜੇ ਤਾਂ ਕੋਈ ਫੰਕਸ਼ਨ ਹੈ ਨਹੀਂਗਾ ਜੀ, ਜੇ ਕੋਈ ਆਇਆ ਤਾਂ ਫੇਰ ਪਾਏ ਜਾਣਗੇ। ਹੈਂਗਰਾਂ ਤੇ ਟੰਗ ਦਾਂਗੇ ਇਹਨਾਂ ਨੂੰ ਪਾ ਕੇ ਆਪਾਂ। ਇਹ ਚੀਨ ਖਾਬ ਦਾ ਸੂਟ ਹੈ ਜੀ ਆਪਣਾ।
ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਪੋਰਟ ਕਰਦੇ ਨੇ ਆਪਾਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ। ਅੱਜ ਆਪਾਂ ਹੋਰ ਕੋਈ ਬਲੌਗ ਨਹੀਂ ਬਣਾਇਆ ਜੀ, ਦੱਸਿਆ ਪਹਿਲਾਂ ਵੀ ਆਪਾਂ ਟਾਈਮ ਨਹੀਂ ਲੱਗਿਆ, ਤੇ ਹੁਣ ਜੇ ਹੁਣ ਬਣਾਵਾਂਗੇ ਜੀ ਫਿਰ ਹਨੇਰਾ ਹੋ ਜਾਂਦਾ, ਫਿਰ ਪਬਲਿਸ਼ ਨਹੀਂ ਕਰਿਆ ਜਾਂਦਾ ਜੀ। ਐਡੀਟਿੰਗ ਵੀ ਕਰਨੀ ਹੁੰਦੀ ਹੈ ਫਿਰ ਉਹਦੀ, ਤੇ ਕੰਮਾਂ ਦਾ ਟਾਈਮ ਆ, ਧਾਰਾਂ ਦਾ ਟਾਈਮ ਹੋਣ ਵਾਲਾ, ਤਾਂ ਕਰਕੇ ਅੱਜ ਆਪਾਂ ਇਹੀ ਬਣਾ ਲਿਆ ਜੀ। ਇਹ ਸੂਟ ਦੀ ਨਾ ਸਿਲਾਈ ਵਧੀਆ ਨਹੀਂ ਕਰੀ ਹੋਈ, ਕੋਈ ਕੋਈ ਸੂਟ ਵਿੱਚ ਉਹ ਕਰ ਦਿੰਦੇ ਨੇ। ਕਮੀਜ਼ ਤਾਂ ਠੀਕ ਹੈ ਜੀ ਇਹਦਾ, ਸਲਵਾਰ ਦੀ ਸਿਲਾਈ ਨਹੀਂ ਵਧੀਆ ਕਰੀ ਹੋਈ ਹੈਗੀ। ਚੁੰਨੀਆਂ ਤਾਂ ਉਦੋਂ ਹੀ ਰੱਖ ਦੇਣੀ ਹੁੰਦੀ ਜੀ ਮੈਂ ਆ ਕੇ ਵਿਆਹ ਤੋਂ ਨਾਲ ਦੀ ਨਾਲ ਤਹਿ ਲਾ ਕੇ। ਇਹ ਫਿਰ ਐ ਹੁੰਦਾ ਵੀ ਥੋੜਾ ਜਿਹਾ ਪਾਏ ਹੋਏ ਨੇਗੇ, ਹਵਾ ਜਿਹੀ ਲੱਗ ਜੂਗੀ ਇਹਨਾਂ ਨੂੰ। ਇਹ ਸੂਟ ਸਿਲਾਈ ਕਰਾਇਆ ਸੀ ਸੀਗਾ ਜੀ, ਇਹ ਪਿੰਡ 'ਚ ਸਿਲਾਈ ਕਰਦੀ ਹੈ ਜੋ ਭੈਣ, ਉਹ ਤੋਂ ਕਰਵਾਇਆ ਸੀਗਾ, ਤੇ ਉਹ ਆਪਾਂ ਸ਼ਹਿਰ ਸਿਲਾਈ ਕਰਾਇਆ ਹੋਇਆ। ਤੇ ਜਿਹੜਾ ਇਹ ਨੀਚੇ ਪਿਆ ਇਹ ਵੀ ਸ਼ਹਿਰੋਂ ਸਿਲਾਈ ਕਰਾਇਆ, ਇਹ ਵਧੀਆ ਨੇ ਜੀ, ਤੇ ਇਹਦਾ ਥੋੜਾ ਜਿਹਾ ਫਰਕ ਹੈ। ਐਤਕੀ ਤਾਂ ਇੱਕੋ ਹੀ ਵਿਆਹ ਆਇਆ ਜੀ, ਹਜੇ ਹੋਰ ਕੋਈ ਫੰਕਸ਼ਨ ਨਹੀਂ ਆਇਆ। ਕਈ ਵਾਰੀ ਤਾਂ ਐਂ ਹੁੰਦਾ ਨਾ ਤਿੰਨ ਚਾਰ ਵਿਆਹ ਆ ਜਾਂਦੇ ਨੇ, ਇੰਨੇ ਤਾਂ ਕੱਪੜੇ ਵੀ ਸਿਲਾਈ ਕਰਾਉਣੇ ਔਖੇ ਹੋ ਜਾਂਦੇ ਨੇ ਵਿਆਹਾਂ ਵਾਸਤੇ, ਇੱਕ ਦੋ ਫੰਕਸ਼ਨ ਜੇ ਵਧੀਆ ਰਹਿੰਦੇ ਨੇ। ਲਓ ਜੀ, ਆਪਾਂ ਇਹਦੀ ਵੀ ਤਹਿ ਲਾ ਦਿੱਤੀ ਹੈ। ਇਹਦੇ ਨਾਲ ਪਹਿਲਾਂ ਤਾਂ ਸਕਿਨ ਜਿਹੇ ਕਲਰ ਦਾ ਹੀ ਦੁਪੱਟਾ ਲੈ ਲਿਆ ਸੀਗਾ ਪਲੇਨ, ਲੈਸ ਲਾ ਲਈ ਸੀ ਉਹਦੇ ਉੱਤੇ, ਚਾਰੇ ਪਾਸੇ ਲਾ ਲਈ ਸੀਗੀ ਜੀ, ਪਰ ਉਹ ਫਿਰ ਮੈਨੂੰ ਨਹੀਂ ਜਚਿਆ ਹੈਗਾ। ਇਹ ਵਿਆਹ ਦੇ ਉੱਤੇ ਮੈਂ ਹੋਰ ਸੂਟ ਦੁਪੱਟਾ ਲੈ ਗਈ ਸੀ ਇਹਦੇ ਨਾਲ ਪ੍ਰਿੰਟਡ, ਬਹੁਤ ਸੋਹਣਾ ਦੁਪੱਟਾ ਜੀ ਉਹ, ਉਹਦੇ ਨਾਲ ਸੂਟ ਦੀ ਟੌਰ ਵੀ ਵੱਧ ਬਣ ਗਈ ਦੂਸਰੇ ਨਾਲੋਂ। ਲਓ ਇਹਨਾਂ ਨੂੰ ਹੈਂਗਰਾਂ ਤੇ ਪਾ ਕੇ ਆਪਾਂ ਟੰਗ ਦਿੰਦੇ ਆ।
ਹੈਂਗਰ ਵੀ ਆਪਣੇ ਵਿੱਚ ਚੇਂਜ ਕਰਨ ਵਾਲੇ ਹੋ ਗਏ ਜੀ, ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਲਿਆਂਦੇ ਨੂੰ। ਇੱਕ ਸੂਟ ਖਰਾਬ ਹੋ ਗਿਆ ਆਪਣਾ ਹੈਂਗਰ ਨਾਲ, ਬਾਕੀ ਸਾਰੇ ਹੈਂਗਰ ਵਧੀਆ ਨੇ। ਇਹ ਇੱਕ ਨੂੰ ਪਤਾ ਨਹੀਂ ਕਿਵੇਂ ਜਰਜੀ ਲੱਗ ਗਈ ਜੀ ਹੁਣ ਇਹਦੇ ਨੇ, ਸਲਵਾਰ ਵੀ ਖਰਾਬ ਹੋ ਗਈ ਇਹਦੇ ਨਾਲ। ਪਹਿਲਾਂ ਉਹੀ ਪਾਉਣਾ ਸੀਗਾ ਮੈਂ ਵਿਆਹ ਤੇ, ਜਦੋਂ ਪ੍ਰੈਸ ਕਰਨ ਲੱਗੀ ਕੱਢ ਕੇ ਫਿਰ ਫਿਰ ਧਰਨਾ ਪੈ ਗਿਆ ਜੀ ਵਾਪਸ। ਹੁਣ ਉਹਨੂੰ ਧਵਾ ਕੇ ਦੇਖਾਂਗੇ ਜੀ, ਇਹ ਠੀਕ ਹੋ ਗਿਆ। ਲਓ ਜੀ, ਰੱਖ ਦਿੱਤੇ ਨੇ ਆਪਾਂ। ਇੱਧਰ ਇਹ ਕੱਪੜੇ ਤਹਿ ਲਾ ਕੇ ਰੱਖ ਦਿੱਤੇ ਨੇ ਜੀ, ਜਿਹੜੇ ਕੱਲ੍ਹ ਧੋਤੇ ਸੀ ਤੇ ਇਹ ਪਹਿਲਾਂ ਰੱਖੇ ਹੋਏ ਸੀ ਆਪਣੇ। ਅੱਜ ਵਾਲੇ ਤਾਂ ਹਜੇ ਤਾਰਤੇ ਨੇ ਜੀ, ਜੇ ਸੁੱਕ ਗਏ ਉਹ ਫਿਰ ਚੱਕ ਕੇ ਉਹਨਾਂ ਨੂੰ ਤਹਿ ਲਾ ਦਾਂਗੇ। ਹੁਣ ਲਾਹ ਕੇ ਰੱਖ ਦਿੰਦੀ ਹਾਂ ਉਹਨਾਂ ਨੂੰ ਅੰਦਰ, ਫਿਰ ਮੈਂ ਧਾਰਾਂ ਚੋਣ ਜਾਊਂਗੀ ਜੀ। ਤੇ ਇਹ ਸੂਟ ਮੈਂ ਪਾ ਰਹੀ ਹਾਂ ਜੀ ਅੱਜ। ਇੱਥੇ ਧਾਰਾਂ ਚੋ ਲਿਆਈ ਸੀ ਜੀ ਮੈਂ, ਉਸ ਤੋਂ ਬਾਅਦ ਇਹ ਕੱਪੜੇ ਲਾਹ ਕੇ ਰੱਖਦੇ ਹਾਂ ਅੰਦਰ। ਹੁਣ ਤਰੇਲ ਪੈਣ ਲੱਗ ਗਈ ਤੇ ਸੁੱਕੇ ਪਏ ਨੇ ਜੀ ਪਤਲੇ ਤਾਂ ਸਾਰੇ, ਇੱਕ ਦੋ ਕੋਈ ਜਿਹੜੇ ਮੋਟੇ ਸੀਗੇ ਜ਼ਿਆਦੇ ਉਹ ਸਲਾਬੇ ਜੇ ਨੇ, ਉਹਨਾਂ ਨੂੰ ਅੰਦਰ ਪਾ ਦਾਂਗੇ ਜੀ ਸੁੱਕਣੇ ਤੇ ਸਵੇਰੇ ਫੇਰ ਧੁੱਪ 'ਚ ਪਾ ਦਾਂਗੇ। ਤੇ ਪੱਗਾਂ ਦੀ ਤਹਿ ਇੱਥੇ ਹੀ ਲਾ ਲੈਂਦੀ ਹਾਂ। ਇੱਥੇ ਲਾਉਣੀ ਤਾਂ ਇਹ ਹਜੇ ਸੌਖੀ ਰਹਿੰਦੀ ਹੈ ਜੀ, ਤਾਰ ਦੇ ਉੱਤੇ ਆਪਣੀ ਪਾਈ ਹੁੰਦੀ ਦੂਰੀ ਕਰਕੇ, ਉੱਥੋਂ ਹੀ ਫੜ ਕੇ ਸਿਲਾਈ ਤੇ ਤਹਿ ਲੱਗ ਜਾਂਦੀ ਹੈ ਜੀ। ਅੰਦਰ ਜੇ ਆਪਾਂ ਇਕੱਠੀਆਂ ਕਰਕੇ ਲੈ ਜਾਂਦੇ ਲਾ ਕੇ, ਨਾਲੇ ਤਾਂ ਵਲ ਜੇ ਪੈ ਜਾਂਦੇ ਨੇ, ਨਾਲੇ ਉਹ ਚੰਗੀ ਤਰ੍ਹਾਂ ਤਹਿ ਨਹੀਂ ਲੱਗਦੀ ਹੈਗੀ ਫਿਰ। ਤੇ ਜਿਹੜੇ ਪੱਗਾਂ ਨੇ ਸੌਲ ਇਹਨਾਂ ਦੀ ਤਹਿ ਇੱਥੇ ਹੀ ਲਾ ਲੂੰਗੀ, ਬਾਕੀ ਦੇ ਕੱਪੜੇ ਲਾਹ ਕੇ ਅੰਦਰ ਲੈ ਜਾਂਗੇ ਜੀ, ਅੰਦਰ ਲਿਜਾ ਕੇ ਲਾ ਦਾਂਗੇ ਤਹਿ ਇਹਨਾਂ ਦੀ। ਛੋਟੇ ਦਿਨਾਂ ਦੇ ਵਿੱਚ ਤਾਂ ਨਾ ਕੱਪੜਿਆਂ ਦਾ ਖਲਾਰਾ ਜਿਹਾ ਕੁਛ ਜ਼ਿਆਦਾ ਹੀ ਪਿਆ ਰਹਿੰਦਾ, ਠੰਡ ਕਰਕੇ ਵੱਧ ਹੁੰਦੇ ਨੇ ਇੱਕ, ਕੁਛ ਮੋਟੇ ਹੁੰਦੇ ਨੇ ਜੀ, ਠੰਡ ਕਰਕੇ ਸੁੱਕਦੇ ਨਹੀਂ ਹੈਗੇ, ਤਾਂ ਕਰਕੇ ਵੱਧ ਖਲਾਰਾ ਜਿਹਾ ਰਹਿੰਦਾ। ਗਰਮੀ 'ਚ ਤਾਂ ਜਦੀ ਸੁੱਕ ਜਾਂਦੇ ਨੇ ਤੇ ਨਾਲ ਦੀ ਨਾਲ ਤਹਿਆਂ ਲਾ ਕੇ ਸਾਂਭੇ ਜਾਂਦੇ ਨੇ। ਸਿਆਲ ਦੇ ਵਿੱਚ ਪਰ ਇਹਨਾਂ ਦਾ ਔਖਾ ਹੋ ਜਾਂਦਾ ਜੀ, ਪਤਲੇ ਸੁੱਕ ਜਾਂਦੇ ਨੇ, ਮੋਟੇ ਫੇਰ ਰਹਿ ਜਾਂਦੇ ਨੇ। ਦੋ ਦੋ ਦਿਨਾਂ ਦੇ ਵਿੱਚ ਸੁਕਾਉਣੇ ਪੈਂਦੇ ਨੇ, ਅਗਲੇ ਦਿਨ ਫੇਰ ਧੋਤੇ ਜਾਂਦੇ ਨੇ ਜੀ। ਇਹ ਹੁਣ ਜਿਹੜਾ ਪੋਹ ਦਾ ਮਹੀਨਾ ਚੜੂਗਾ ਉਦੋਂ ਤਾਂ ਬਾਹਲਾ ਹੀ ਜ਼ਿਆਦਾ ਔਖਾ ਹੋ ਜਾਂਦਾ ਜਦੋਂ ਧੁੰਦਾਂ ਪੈਣਗੀਆਂ। ਹਜੇ ਤਾਂ ਫਿਰ ਵੀ ਸੁੱਕ ਜਾਂਦੇ ਨੇ ਜੀ, ਥੋੜ੍ਹੇ ਬਹੁਤੇ ਹੀ ਰਹਿੰਦੇ ਨੇ। ਧੁੰਦਾਂ 'ਚ ਤਾਂ ਮੋਟੇ ਬਿਲਕੁਲ ਨਹੀਂ ਸੁੱਕਦੇ, ਕਈ ਕਈ ਦਿਨ ਪਏ ਰਹਿੰਦੇ ਨੇ। ਪਤਾ ਨਹੀਂ ਊਈਂ ਲੱਗੀ ਜਾਂਦੇ ਹੁੰਦੇ ਨੇ ਜੀ, ਠੰਡੇ ਜਿਹੇ, ਠੰਡ ਕਰਕੇ ਵੀ ਠੰਡੇ ਜਿਹੇ ਗਿੱਲੇ ਨੇ। ਇਹਨਾਂ ਨੂੰ ਹੁਣ ਲਾਹ ਕੇ ਸਾਰਿਆਂ ਨੂੰ ਅੰਦਰ ਲੈ ਜਾਂਗੇ ਜੀ।
ਇਹ ਜਿਹੜੇ ਹੁੱਡੀ ਵਗੈਰਾ ਸੀਗੀਆਂ ਮੋਟੀਆਂ ਤੇ ਦੋ ਲੋਰਾਂ ਸੀਗੀਆਂ, ਉਹ ਥੋੜ੍ਹੀਆਂ ਜਿਹੀਆਂ ਗਿੱਲੀਆਂ ਨੇ, ਬਾਕੀ ਤਾਂ ਸਾਰੇ ਸੁੱਕ ਗਏ ਨੇ। ਇਹ ਤੋਂ ਬਾਅਦ ਤਾਂ ਫਿਰ ਤਰੇਲ ਪੈਣੀ ਸ਼ੁਰੂ ਹੋ ਜਾਂਦੀ ਹੈ ਜੀ, ਫਿਰ ਹੋਰ ਗਿੱਲੇ ਹੋਣ ਲੱਗ ਜਾਂਦੇ ਨੇ। ਸੁੱਕਿਆਂ ਦੇ ਅੰਦਰ ਲਿਜਾ ਕੇ ਤਹਿ ਲਾ ਦੂੰਗੀ ਤੇ ਬਾਕੀ ਗਿੱਲੇ ਨੇ ਜਿਹੜੇ ਉਹਨਾਂ ਨੂੰ ਅੰਦਰ ਪਾ ਦਾਂਗੇ ਜੀ ਸੁੱਕਣੇ। ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।